ਦੇ ਵਿੱਚ ਤਿੰਨ ਆਦਮੀ ਨੇ, A, B ਔਰ C। A ਨੇ B ਨੂੰ ਹਰਾਇਆ ਹੈਗਾ, B ਨੇ C ਨੂੰ ਹਰਾਇਆ ਹੈਗਾ, ਇਦਾਂ ਹੀ ਹੈ। ਔਰ ਆਪਾਂ ਇਹ ਦੱਸਣਾਗਾ ਵੀ A ਇੱਕ ਕਿਲੋਮੀਟਰ ਕਿੰਨੇ ਟਾਈਮ ਵਿੱਚ ਤੈਅ ਕਰਦਾਗਾ, ਠੀਕ ਹੈ ਜੀ। ਔਰ ਨਾਲ ਆਪਾਂ ਨੂੰ ਇਹ ਵੀ ਦੱਸਿਆਗਾ ਵੀ A ਨੇ C ਨੂੰ ਹਰਾਇਆਗਾ ਕਿੰਨੇ ਮੀਟਰ ਤੋਂ? ਅੱਠ ਸੌ ਮੀਟਰ ਤੋਂ। ਵੀ A ਹਜ਼ਾਰ ਮੀਟਰ ਦੌੜਦਾ ਹੈਗਾ ਔਰ ਜਿਹੜਾ ਜਿਹੜਾ ਆਪਣੇ ਕੋਲ C ਹੈਗਾ, ਇਹ ਵਿਚਾਰਾ ਅੱਠ ਸੌ ਮੀਟਰ ਤੋਂ ਹਾਰ ਜਾਂਦਾ ਹੈਗਾ, ਯਾਨੀ ਦੋ ਸੌ ਮੀਟਰ ਹੀ ਚੱਲ ਪਾਉਂਦਾ ਹੈਗਾ। ਸਮਝ ਆ ਗਿਆ ਜੀ ਇਹਨਾਂ? ਚਲੋ, ਆਪਾਂ ਨੂੰ ਨਹੀਂ ਪਤਾਗਾ A ਨੂੰ ਕਿੰਨਾ ਟਾਈਮ ਲੱਗ ਰਿਹਾ ਹੈਗਾ, ਪਰ ਜਿੰਨਾ ਟਾਈਮ A ਨੂੰ ਲੱਗੇਗਾ ਉਸ ਤੋਂ ਦਸ ਸੈਕਿੰਡ ਕਿ ਪੰਦਰਾਂ ਸੈਕਿੰਡ? ਹਾਂਜੀ, ਚਲੋ, A ਨੇ B ਨੂੰ ਪੰਦਰਾਂ ਸੈਕਿੰਡ ਤੋਂ ਹਰਾਇਆਗਾ, ਠੀਕ ਹੈ। ਇਹਦਾ ਮਤਲਬ ਕਿ B ਨੂੰ ਪੰਦਰਾਂ ਸੈਕਿੰਡ ਦਾ ਸਮਾਂ ਜ਼ਿਆਦਾ ਲੱਗ ਰਿਹਾ ਹੋਊਗਾ, ਠੀਕ ਹੈ। ਇਸ ਤੋਂ ਬਾਅਦ ਜਿੰਨਾ ਸਮਾਂ B ਨੂੰ ਲੱਗ ਰਿਹਾ ਹੈਗਾ, ਉਸ ਤੋਂ ਨੌਂ ਸੈਕਿੰਡ ਦਾ ਸਮਾਂ ਜ਼ਿਆਦਾ ਕਿਸ ਨੂੰ ਲੱਗ ਰਿਹਾ ਹੈਗਾ? C ਨੂੰ ਲੱਗ ਰਿਹਾ ਹੈਗਾ। B ਨੇ C ਨੂੰ ਹਰਾਇਆਗਾ ਕਿੰਨੇ ਟਾਈਮ ਤੋਂ? ਨੌਂ ਸੈਕਿੰਡ ਤੋਂ, ਠੀਕ ਹੈ ਜੀ। ਤਾਂ ਜਿੰਨਾ ਟਾਈਮ B ਨੂੰ ਲੱਗੇਗਾ, ਉਸ ਤੋਂ ਨੌਂ ਸੈਕਿੰਡ ਦਾ ਜ਼ਿਆਦਾ ਸਮਾਂ ਕਿਸ ਨੂੰ ਲੱਗੇਗਾ? C ਨੂੰ ਲੱਗੇਗਾ। ਓਕੇ ਜੀ, ਇਸ ਦਾ ਕੋਈ ਡਾਊਟ ਹੈ? ਚਲੋ, A ਜੇਕਰ ਹਜ਼ਾਰ ਮੀਟਰ ਦੌੜਦਾ ਹੈਗਾ, ਜੇਕਰ A ਹਜ਼ਾਰ ਮੀਟਰ ਦੌੜਦਾ ਹੈਗਾ ਔਰ ਸਟੇਟਮੈਂਟ ਵਿੱਚ ਲਿਖਿਆ ਹੋਇਆ ਹੈਗਾ A ਨੇ C ਨੂੰ ਹਰਾਇਆ ਹੈਗਾ ਅੱਠ ਸੌ ਮੀਟਰ ਤੋਂ, ਜਿਹੜਾ C ਹੈਗਾ ਨਾ, A ਤੋਂ ਅੱਠ ਸੌ ਮੀਟਰ ਬੈਕ ਸੇ ਚੱਲ ਰਿਹਾ ਹੈਗਾ, ਯਾਨੀ ਉਸਨੇ ਕਿੰਨਾ ਕਵਰ ਕੀਤਾ ਹੈਗਾ? ਸਿਰਫ ਦੋ ਸੌ ਮੀਟਰ। ਇੰਨਾ ਸਮਝ ਆ ਗਿਆ? ਦੋ ਜ਼ੀਰੋਆਂ ਕੈਂਸਿਲ, ਦੋ ਏਕਮ ਦੋ, ਆਪਣੇ ਕੋਲ ਹੈਗਾ ਦਸ ਤੇ ਦਸ ਤੇ ਦੋ ਹਨਾ, ਦੋ ਏਕਮ ਦੋ ਔਰ ਦੋ ਗੁਣਾ ਪੰਜ ਆਪਣੇ ਕੋਲ ਦਸ ਹੋ ਗਿਆ। ਦੋ ਦੇ ਟੇਬਲ ਵਿੱਚ ਕੱਟ ਕੀਤਾ ਹੈਗਾ, ਠੀਕ ਹੈ। ਇੰਨਾ ਸਮਝ ਆ ਗਿਆ ਜੀ? ਕੋਈ ਡਾਊਟ ਹੈ ਤਾਂ ਦੱਸੋ ਜੀ। ਇਹ ਬਣ ਗਿਆ ਆਪਣੇ ਕੋਲ ਦੂਰੀ ਦਾ ਅਨੁਪਾਤ, ਔਰ ਅਸੀਂ ਜਾਣਦੇ ਹਾਂ ਜੋ ਅਨੁਪਾਤ ਦੂਰੀ ਦਾ ਹੁੰਦਾਗਾ, ਉਹੀ ਅਨੁਪਾਤ ਕਿਸ ਦਾ ਹੋਊਗਾ? ਚਾਲ ਦਾ ਹੋਊਗਾ, ਸਪੀਡ ਦਾ ਹੋਊਗਾ, ਠੀਕ ਹੈ। ਜੇਕਰ ਆਪਾਂ ਚਾਲ ਦੇ ਅਨੁਪਾਤ ਨੂੰ ਉਲਟਾ ਕਰ ਦਿੰਨੇ ਆ, ਜੇ ਆਪਾਂ ਇਹਨੂੰ ਉਲਟਾ ਕਰ ਦਿੰਨੇ ਆ, ਤਾਂ ਆਪਾਂ ਨੂੰ ਕਿਸ ਦਾ ਅਨੁਪਾਤ ਮਿਲੂਗਾ ਜੀ? ਟਾਈਮ ਦਾ। ਤਾਂ ਇੱਕ ਤਰਫ A ਔਰ ਇੱਕ ਤਰਫ C। A ਨੂੰ ਟਾਈਮ ਕਿੰਨਾ ਲੱਗ ਰਿਹਾ ਹੈਗਾ? ਇੱਕ ਯੂਨਿਟ। ਔਰ C ਨੂੰ ਕਿੰਨਾ ਟਾਈਮ ਲੱਗ ਰਿਹਾ ਹੈਗਾ? ਚਾਰ ਯੂਨਿਟ। ਪੰਜ ਹੈ ਨਾ, ਓਕੇ। ਇੰਨਾ ਸਮਝ ਆ ਗਿਆ ਜੀ? A ਨੂੰ ਇੱਕ ਯੂਨਿਟ ਦਾ ਸਮਾਂ ਲੱਗ ਰਿਹਾ ਹੈਗਾ ਔਰ C ਨੂੰ ਪੰਜ ਯੂਨਿਟ ਦਾ ਸਮਾਂ ਲੱਗ ਰਿਹਾ ਹੈਗਾ, ਤਾਂ C ਨੂੰ ਕਿੰਨਾ ਟਾਈਮ ਜ਼ਿਆਦਾ ਲੱਗ ਰਿਹਾ ਹੈਗਾ?
ਚਾਰ ਦਾ ਚਾਰ ਯੂਨਿਟ ਦਾ ਟਾਈਮ ਜ਼ਿਆਦਾ ਲੱਗ ਰਿਹਾ ਨਾ, ਪਰ ਇੱਥੇ ਤੁਸੀਂ ਮੈਨੂੰ ਦੱਸੋ ਜੀ, ਇੱਥੇ ਇੱਥੇ ਆਪਣੇ ਕੋਲ ਕਿੰਨਾ ਟਾਈਮ ਜ਼ਿਆਦਾ ਲੱਗ ਰਿਹਾ ਹੈਗਾ C ਨੂੰ? ਚੌਵੀ, ਠੀਕ ਹੈ। C ਨੂੰ A ਨਾਲੋਂ ਚੌਵੀ ਯੂਨਿਟ ਦਾ ਜਾਂ ਚੌਵੀ ਸੈਕਿੰਡ ਦਾ ਸਮਾਂ ਜ਼ਿਆਦਾ ਲੱਗ ਰਿਹਾ ਹੈਗਾ, ਠੀਕ ਹੈ। ਪਰ ਅਨੁਪਾਤ ਦੇ ਅਨੁਸਾਰ C ਨੇ ਕਿੰਨਾ ਟਾਈਮ ਜ਼ਿਆਦਾ ਲਗਾਇਆ ਹੈਗਾ? ਚਾਰ ਯੂਨਿਟ। ਜੇ ਆਪਾਂ A the find ਕਰਨਾ ਹੈਗਾ, ਚਲੋ ਪਹਿਲਾਂ ਆਪਾਂ ਇੱਕ ਯੂਨਿਟ ਦੀ ਵੈਲਿਊ ਫਾਈਂਡ ਕਰ ਲਈਏ ਜੀ। ਇਸ ਨੂੰ ਆਪਾਂ ਡਿਵਾਈਡ ਕਰਾਂਗੇ, ਕਿੰਨਾ ਬਣ ਜੂ ਆਪਣੇ ਕੋਲ? ਛੇ। ਇੱਕ ਦੀ ਵੈਲਿਊ ਕਿੰਨੀ ਬਣ ਗਈ ਆਪਣੇ ਕੋਲ? ਛੇ। ਜੇਕਰ ਇੱਕ ਦੀ ਵੈਲਿਊ ਆਪਣੇ ਕੋਲ ਛੇ ਹੈਗੀ ਹੈ, ਤਾਂ ਜੇ ਆਪਾਂ A the time find ਕਰਨਾ ਹੈਗਾ, ਤਾਂ ਅਸੀਂ ਕਿਸ ਨਾਲ ਕਰਾਂਗੇ ਮਲਟੀਪਲਾਈ? ਛੇ ਦੀ ਮਲਟੀਪਲਾਈ ਕਰਨਾ ਕਰਾਂਗੇ, ਕਿੰਨਾ ਬਣ ਜੂ ਆਪਣੇ ਕੋਲ? ਛੇ, ਠੀਕ ਹੈ। ਤਾਂ A ਹਜ਼ਾਰ ਮੀਟਰ ਦੀ ਦੂਰੀ ਤੈਅ ਕਰਨ ਦੇ ਲਈ ਕਿੰਨੇ ਟਾਈਮ ਲੱਗੂਗਾ ਜੀ? ਛੇ। ਸਮਝ ਆ ਗਿਆ ਜੀ ਇਹ ਨਾ? ਕੋਈ ਡਾਊਟ? ਓਕੇ, ਚਲੋ ਨੋਟ ਕਰੋ ਜੀ ਸਾਰੇ ਬੱਚੇ।